ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਹੋ?
ਹੋ ਹਾਂਜੀ ਬਾਈ ਜੀ, ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਇਹ ਜਦੋਂ ਮੋਗੇ ਤੋਂ ਬਾਜੇ ਭਗਤ ਨੂੰ ਜਾਂਦੇ, ਉਹ ਰੋਡ ਤੇ ਪਿੰਡ ਆਉਂਦਾ, ਰੋਡ ਦੇ ਉੱਤੇ।
ਓਕੇ ਬਾਈ,
ਆਪਣਾ ਘਰ ਖੇਤਾਂ 'ਚ ਆ, ਬਿਜਲੀ ਘਰ ਕੋਲ।
ਮੋਬਾਈਲ ਨੰਬਰ ਬੋਲ।
ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ।
ਠੀਕ ਆ ਬਾਈ। ਤੇ ਬਾਈ ਜਿਹੜੀ ਬੈੜ ਦੇ ਨੇ, ਕਿਹੜਾ ਸੂਆ ਸੂਈ ਵੀ,
ਇਹ ਪਹਿਲਾ ਸੂਆ ਸੂਈ ਵੀ ਆ ਡਾਕਟਰ ਸਾਹਿਬ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਆ ਬੱਚਾ ਇਹਦਾ ਨਾਲ ਆ ਤੇ ਬੱਚਾ ਨਾਲ ਹੀ ਦੇਣਾ ਜਿਹੜਾ ਵੀ ਬਾਈ ਗਾਂ ਲੈ ਜਾਊਗਾ।
ਬੱਚਾ ਬੱਚਾ। ਠੀਕ ਆ ਬਾਈ।
ਹਾਂ, ਇਹ ਤਿੰਨ ਮਹੀਨੇ ਤੋਂ ਉੱਤੇ ਉੱਤੇ ਗੱਭਣ ਆ ਜੀ, ਆਪਣੀ ਚੈੱਕ ਕਰਾਈ ਵੀ ਆ।
ਗੱਬਣ ਕਿੰਨੇ ਟਾਈਮ ਦੀ ਆ? ਹੂੰ
ਅਗਲਾ ਆਪਣੇ ਘਰੋਂ ਚੋ ਕੇ ਚੈੱਕ ਕਰਾ ਕੇ ਫੇਰ ਲੈ ਜਾਵੇ, ਕਿਉਂ ਆਪਣੀਆਂ ਵੀ ਮੁੱਲ ਦੀਆਂ ਲਈਆਂ ਹੁੰਦੀਆਂ ਜੀ, ਆਪਾਂ ਚੈੱਕ ਕਰਾ ਕੇ ਲਿਆਏ, ਇਹ ਨਹੀਂ ਹੋਊ ਵੀ ਕੋਈ ਉੱਨੀ ਇੱਕੀ ਗੱਲ ਨਿਕਲ ਜੂ, ਅਗਲਾ ਤਸੱਲੀ ਕਰਕੇ ਲੈ ਜਾਵੇ।
ਹੂੰ ਓਕੇ ਬਾਈ, ਸਹੀ ਗੱਲ ਆ, ਸਹੀ ਹੈ। ਦੁੱਧ ਕਿੰਨਾ ਗਾ?
ਦੁੱਧ ਇਸ ਵਕਤ ਜੀ ਇਹਦੇ ਥੱਲੇ ਬਾਰਾਂ ਕਿਲੋ ਆ ਦੋਨੇ ਟਾਈਮਾਂ ਦਾ।
ਠੀਕ ਆ ਬਾਈ।
ਹਾਂ, ਪਹਿਲਾਂ ਤਾਂ ਵੱਧ ਸੀਗਾ, ਚਲੋ ਹੁਣ ਬਾਰਾਂ ਕਿਲੋ ਤੇ ਬਾਰਾਂ ਹੀ ਮੰਨਿਆ ਜਾਊਗਾ।
ਹੂੰ ਬਹੁਤ ਠੀਕ ਆ। ਹੂੰ ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹੂੰ ਹੁਣ ਸੀਲ ਸਾਊ
ਲੇਵਾ ਨੇੜ ਤੋਂ ਚੈੱਕ ਕਰ ਲਓ, ਥਣ ਥੁਣ ਚੰਗਾ ਹਨਾ ਸਾ।
ਥਣ ਮੁੱਠੀ ਵਾਲਾ ਥਣ ਆ ਜੀ
ਹਾਂ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮਾਈ ਦੇ ਫੁੱਲ ਚੰਗੀਆਂ, ਫੁੱਲ ਬਰੀਡ ਆ, ਫੇਸ ਫੂਸ ਬੜਾ ਚੰਗਾ।
ਇਹ, ਚਾਹੇ ਤਾਂ ਜਰਸੀ ਤੇ ਐਚ ਐਫ ਦਾ ਕ੍ਰੋਸ ਮੰਨ ਲਓ, ਚਾਹੇ ਐਰ ਸ਼ਹਿਰ ਮੰਨ ਲਓ, ਦੁੱਧ ਵੀ ਇਹਦਾ ਵਧੀਆ ਹੈਗਾ।
ਹੂੰ ਠੀਕ ਆ, ਫੈਟ ਵਧੀਆ ਆਉਂਦੀ ਹੋਊ ਨਾ।
ਹਾਂ ਹਾਂ ਜੀ ਹਾਂ, ਆਮ ਗਾਈਆਂ ਵਾਂਗੂ ਉਹ ਨਹੀਂ ਹੈਗਾ ਵੀ ਬਾਹਲਾ ਪੀਲਾ ਜਾ,
ਠੀਕ ਆ ਬਾਈ, ਠੀਕ ਹੈ ਬਾਈ। ਹੂੰ
ਬੈੜ ਚੰਗੀ ਆ ਤੇ ਚੰਗੇ ਦੁੱਧ ਵਾਲੀ ਆ।
ਸਹੀ ਗੱਲ ਆ ਬਾਈ। ਬਰੀਡ ਪ੍ਰਿੰਟ ਓਕੇ।
ਪਾਈਪ ਲੂਣ ਨੇ ਦਿੱਤਾ ਹੈਗਾ ਇੱਕੀ ਬਾਈ ਕਿਲੋ, ਹੁਣ ਵੀ ਉਹ ਤਾਂ ਦੱਸਦੇ ਵੀ ਸੋਲਾਂ ਕਿਲੋ ਸੀ, ਆ ਝੜੀ ਕਰਕੇ ਘਟਿਆ ਹੋਇਆ ਸੀ, ਪਰ ਆਪਾਂ ਬਾਰਾਂ ਹੀ ਮੰਨਾਂਗੇ ਜਦੋਂ ਅੱਜ ਦੀ ਘੜੀ ਜਿਹੜਾ ਬਾਰਾਂ ਚੋਣੇ ਆ।
ਹੂੰ ਸਹੀ ਗੱਲ ਆ ਬਾਈ।
ਹੂੰ
ਕੋਈ ਲਿੱਸੀ ਨਹੀਂ, ਲਾਮੀ ਨਹੀਂ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਤੋਰਾ ਚੰਗਾ, ਬੱਚਾ ਵੀ ਮਗਰ ਬੱਚਾ, ਗੱਬਣ ਵੀ ਆ, ਚੈੱਕ ਪਾਸ ਆ। ਤੇ ਜਿਹੜਾ ਭਰਾ ਖਰੀਦੂਗਾ ਚੈੱਕ ਜ਼ਰੂਰ ਕਰਵਾ ਲਿਓ।
ਤੇ ਬੱਚਾ ਆਪਾਂ ਨਾਲ ਹੀ ਦੇ ਦੇਣਾ।
ਠੀਕ ਆ ਬਾਈ। ਫੈਂਟ ਫੂੰਟ ਚੰਗੀ ਆਉਂਦੀ ਹੋ।
ਹੂੰ ਹਾਂ ਜੀ, ਫੈਟ ਠੀਕ ਆ, ਮੰਨ ਲਓ ਆਮ ਗਾਈਆਂ ਨੂੰ ਵਧੀਆ ਪੰਜ ਸਾਢੇ ਪੰਜ ਫੈਟ ਹੈਗੀ ਆ।
ਓਕੇ ਬਾਈ, ਠੀਕ ਆ ਬਾਈ।
ਹੂੰ
ਤੇ ਚਵਾਈ ਇਹਦੀ ਕਰਕੇ ਦਿਖਾਉਣੀ।
ਹਾਂ, ਚਵਾਈ ਕਰ ਦਿੰਦੇ ਆ ਜੀ।
ਠੀਕ ਆ,
ਇੱਕ ਇਹ ਦੱਸ ਮਸ਼ੀਨ ਤੋਂ ਆਈ ਵੀ ਆ, ਉਹ ਕੁਛ ਨਹੀਂ ਕਰਦੀ, ਆਪਾਂ ਚੋਵਾਂਗੇ ਬਸ ਉਹ ਜਾ ਕਦੇ ਜੇ ਮਾੜਾ ਜਿਹਾ ਜਵਾਕ ਨੂੰ ਕੋਲੇ ਖੜਾ ਲਈਦਾ ਵੀ ਕਈ ਵਾਰੀ ਪਸ਼ੂ ਦਾ ਆਪਣੇ ਕੋਲੇ ਤਾਂ ਆਇਆ ਨਾ ਤਾਜ਼ਾ ਆਇਆ ਪਿਆ, ਤੇ
ਓਕੇ। ਹੂੰ ਠੀਕ ਆ ਬਾਈ। ਹੂੰ ਠੀਕ ਆ,
ਉਹ ਕਈ ਵਾਰੀ ਪਤਾ ਨਹੀਂ ਹੁੰਦਾ, ਉਹ ਕਹਿੰਦੀ ਕੁਛ ਨਹੀਂ, ਆਪਾਂ ਚੋਵਾਂਗੇ ਹੁਣ ਆ ਜਿਵੇਂ ਮਰਜੀ।
ਠੀਕ ਆ ਬਾਈ। ਹੂੰ
ਜੇ ਕਹਿਣ ਵਾਲੀ ਹੁੰਦੀ ਹੁਣ ਨੂੰ ਤਾਂ ਆਪਾਂ ਜਿਵੇਂ ਹੱਥ ਲਾਈ ਜਾਂਦੇ ਸੀ, ਮਾਰਦੀ ਛੜ,
ਹੂੰ ਸਹੀ ਗੱਲ ਆ ਬਾਈ।
ਕਹਿੰਦੀ ਕੁਛ ਨਹੀਂ, ਜਿਵੇਂ ਮਰਜੀ।
ਹੂੰ
ਫੇਰ ਵੀ ਬਾਈ ਅਗਲਾ ਆਪਦੀ ਤਸੱਲੀ ਕਰਕੇ ਲੈ ਜਾਵੇ, ਕਿਉਂ ਜਿਹਨੇ ਪੈਸੇ ਲਾਉਣੇ ਆ।
ਸਹੀ ਗੱਲ ਆ ਬਾਈ। ਹੂੰ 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 ਹੂੰ।
ਜਿਵੇਂ ਮਰਜ਼ੀ ਨਿਆਣਾ ਪਾ ਲਾ ਕਿ ਨਹੀਂ।
ਹਾਂ ਹਾਂ ਜੀ, ਹਾਂ ਹਾਂ ਹਾਂ, ਧਾਰ ਬਹੁਤ ਸੋਹਣੀ ਆ, ਮੋਟੀ ਆ, ਪੋਲੀ ਆ।
ਠੀਕ ਹੈ ਬਾਈ।
ਹੂੰ
ਮੁੱਲ ਕੀ ਹੈ ਜਾਇਜ਼ ਜੀ ਇਹਦਾ?
ਡਾਕਟਰ ਮੁੱਲ ਕੁਛ ਕਰਾ ਲਓ, ਬਵੰਜਾ ਕਰਾ ਲਓ, ਤਰਵੰਜਾ ਕਰਾ ਲਓ, ਅੜਤਾਲੀ ਹਜ਼ਾਰ ਦੀ ਵੱਛੀ ਦੇਵਾਂ।
ਹੂੰ, ਠੀਕ ਹੈ ਜੀ, ਓਕੇ ਬਾਈ।
ਹਾਂ, ਕਿਉਂ ਵੱਛੀ ਚੰਗੀ ਬਹੁਤ ਆ।
ਮੁੱਲ ਸਹੀ ਗੱਲ ਆ ਬਾਈ।
ਆ ਦੇਖ ਲਓ ਵੱਛੀ ਦਾ ਥਣ ਥੁਣ ਦੇਖੋ ਪਾਸੋਂ ਕੇ।
ਹੂੰ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਅੜਤਾਲੀ ਹਜ਼ਾਰ ਦੀ ਬੈਠ ਦੇ ਦੇ। ਲੈ ਥਣ ਦਿਖਾ ਦੇ ਪਹਿਲਾਂ, ਤਸਮਾ ਕਰਕੇ ਦੇਖੋ ਥਣ ਕਿੰਨਾ ਚੰਗਾ, ਕਿਆ ਬਾਤ ਹੈ, ਇੱਕ ਨੰਬਰ ਥਣ।
ਆ ਦੇਖੋ, ਆ ਮਾੜਾ ਮੋਟਾ ਨਾ ਮਸ਼ੀਨ ਕਰਕੇ ਹੈਗਾ, ਮਸ਼ੀਨ ਲੱਗਦੀ ਸੀ।
ਹੂੰ, ਸਹੀ ਹੈ ਬਾਈ। ਹੂੰ, ਚੌਦਾਂ ਚੌਦਾਂ ਲੈ ਮੋਟਾ ਮੋਟਾ ਚੋਣਾ ਹੈ ਨਾ,
ਚੋਦ ਗਈ ਜੀ, ਮੋਟਾ ਮੋਟਾ ਨਿਬੜਨ ਵਾਲੀ ਹੈ ਜੀ।
ਨਿਬੜਨ ਵਾਲੀ ਹੈ ਚਵਾਈ ਤਾਂ ਇੱਕ ਨੰਬਰ ਚੋਣਾ ਕਰਮ ਵਾਲੀ ਨੂੰ। ਥਣ ਥੁਣ ਬਹੁਤ ਚੰਗਾ ਲੱਗਿਆ, ਬਰੀਡ ਇੱਕ ਨੰਬਰ ਆ, ਚਵਾਈ ਚੈੱਕ ਕਰ।
ਹੂੰ
ਬਾਕੀ ਨਾ ਗਰਮੀ ਮੰਨੇ ਨਾ ਠੰਡ ਮੰਨੇ, ਕਿ ਨਹੀਂ ਬਾਈ, ਮੱਝਾਂ ਨਾਲ ਦਾ ਦੁੱਧ ਦੇਈ ਚੱਲੂ।
ਹਾਂ ਜੀ, ਦੁੱਧ ਮੱਝਾਂ ਨਾਲ ਦਾ ਹੀ ਹੈ ਜੀ।
ਹੂੰ
ਅਜੇ ਇਹਨੇ ਪੰਜ ਚਾਰ ਮਹੀਨੇ ਤਾਂ ਆਰਾਮ ਨਾਲ ਹੀ ਪਿਆ ਦੇਣਾ, ਜੇ ਸੱਤ ਮਹੀਨੇ ਵੀ ਆਪਾਂ ਚੋਈਏ ਡਾਕਟਰ,
ਹੂੰ,
ਤੇ ਉਦੋਂ ਬਾਅਦ ਫਿਰ ਫੇਰ ਸੂਣ ਵਾਲੀ ਹੈ।
ਸਹੀ ਗੱਲ ਆ ਬਾਈ।
ਜੇ ਕਿਸੇ ਟੀਕਾ ਭਰਾ ਕੇ ਬੱਚੇ ਲੈਣੇ ਆ, ਜਰਸੀ ਜਰਸੀ ਬੱਚੇ ਵੀ ਵਧੀਆ ਪਾਉਂਦੀ ਹੈ।
ਹੂੰ, ਬੱਚੇ ਤਾਂ ਜਿਹੜੀ ਮਰਜ਼ੀ ਨਸਲ ਦੇ ਲੈ ਲਾ ਕਿ ਨਹੀਂ।
ਹਾਂ, ਜਿਹੜਾ ਮਰਜ਼ੀ ਟੀਕਾ, ਚਾਹੇ ਐਚ ਐਫ ਦਾ ਭਰਾ ਲਓ, ਚਾਹੇ ਜਰਸੀ ਦਾ ਭਰਾ ਲਓ।
ਹੂੰ, ਮੋਟਾ ਮੋਟਾ ਝੋਨਾ ਹੈ ਨਾ।
ਹਾਂ ਜੀ, ਮੋਟਾ ਮੋਟਾ।
ਹੁਣ ਟਾਈਮ ਹੋ ਗਿਆ,
ਸਾਢੇ ਛੇ ਦਾ ਜੀ।
ਹਾਂ ਸਾਢੇ ਛੇ ਹੋ ਗਏ, ਤੇ ਸ਼ਾਮ ਨੂੰ ਭਾਵੇਂ ਸਾਢੇ ਛੇ ਵਜੇ ਬੰਦਾ ਚਵਾਈ ਕਰ ਲੇ, ਹਨਾ ਬਾਈ।
ਹਾਂ ਜੀ, ਚਾਹੇ ਜੀ ਹੁਣ ਇਹ ਚੀਜ਼ ਨੂੰ ਐ ਮੰਨ ਲੈ ਵੀ ਆਪਣੀ ਖਾਲੀ ਕੀਤੀ ਮੰਨ ਲੈ, ਨੈਟ ਬਾਰਾਂ ਕਿਲੋ ਦੁੱਧ ਨਿਕਲੂ ਹੀ ਨਿਕਲੂ ਇਹਦੇ ਥੱਲੋਂ।
ਹੂੰ, ਠੀਕ ਹੈ ਬਾਈ,
ਇਹ ਵਪਾਰੀਆਂ ਵਾਲਾ ਨਹੀਂ ਹੋਊ ਵੀ ਬਾਰਾਂ ਕਹਾਂਗੇ ਤਾਂ ਨੌ ਹੀ ਨਿਕਲੂ ਜਾਂ ਅੱਠ ਹੀ ਨਿਕਲੂ, ਸੱਤ ਹੀ।
ਠੀਕ ਆ।
ਜਿਹੜੀ ਚੀਜ਼ ਹੈ ਸਹੀ ਹੋਊ।
ਹੂੰ,
ਹਾਂ ਵੀ ਕੋਈ ਗਲਾਸ ਖੰਡ ਦਾ ਫਰਕ ਪੈ ਜੇ ਉਹਦੀ ਆਪਾਂ ਗਾਰੰਟੀ ਨਹੀਂ ਲੈਂਦੇ ਵੀ ਪਾਈਆ ਦੋ ਸੌ ਗ੍ਰਾਮ ਦਾ, ਤੇ ਪਰ ਇਹ ਨਹੀਂ ਹੋਊਗਾ ਵੀ ਜੇ ਬੰਦਾ ਦੂਰੋਂ ਵੀ ਚੋਣ ਆ ਜੂ ਇਹਨੂੰ ਤੇ ਦੁੱਧ ਇਹ ਘੱਟ ਹੀ ਕੱਢੂਗੀ, ਪੰਜ ਹੀ ਕੱਢੂ ਜਾਂ ਚਾਰ ਕੱਢੂ, ਟਾਈਮ ਤੇ ਇਹਨੇ ਪੂਰਾ ਸਹੀ ਦੁੱਧ ਕੱਢਣਾ।
ਚਲੋ ਐਂ ਤਾਂ ਚੱਲੇ। ਹੂੰ, ਠੀਕ ਹੈ।
ਕਿਸੇ ਥਣ 'ਚ ਕੋਈ ਫਰਕ ਨਹੀਂ, ਭੂਰ ਛਿੱਟਾ ਗੰਢ ਨਾੜ ਕੁਛ ਨਹੀਂ ਹੈਗਾ।
ਹੂੰ।
ਚਾਹੇ ਅਗਲਾ ਡਾਕਟਰ ਆਪਦਾ ਨਾਲ ਲਿਆ ਵੀ, ਡਾਕਟਰ ਤੋਂ ਚੈੱਕ ਕਰਾਈ ਆ, ਤਿੰਨਾਂ ਮਹੀਨੇ ਤੋਂ ਉੱਤੇ ਹੀ ਦੱਸਿਆ ਉਹਨੇ।
ਹੂੰ। ਓਕੇ।
ਪਰ ਤਿੰਨਾਂ ਮਹੀਨਿਆਂ ਦੀ ਕਲੀਅਰ ਚੈੱਕ ਹੁੰਦੀ ਹੈ।
ਹੂੰ। ਬਾਕੀ ਮੁੱਲ ਵੀ ਜਾਇਜ਼ ਆ ਯਾਰ, ਹਨਾ?
ਮੁੱਲ ਜਾਇਜ਼ ਹੈ ਜੀ। ਬਾਕੀ ਡਾਕਟਰ ਸਾਹਿਬ ਪਸ਼ੂ ਮਿਲ ਵੀ ਨਹੀਂ ਰਿਹਾ।
ਮਿਲ ਵੀ ਨਹੀਂ ਰਿਹਾ। ਬਾਕੀ ਹੁਣ ਇਹਨਾਂ ਦੁੱਧ ਦਾ ਤਾਜੀ ਦਾ ਤਾਂ ਰਿਕਾਰਡ ਬਹੁਤ ਚੰਗਾ ਹੋ ਜਾਂਦਾ।
ਤਾਈ ਜੀ ਦਾ ਤੁਹਾਨੂੰ ਦੱਸਿਆ ਜੀ, ਪਲੂਣ ਨੇ ਬਾਈ ਤੇਈ ਕਿਲੋ ਦਿੱਤਾ ਵਾ।
ਹੂੰ।
ਇਹ ਤਾਂ ਮਾੜਾ ਜਿਹਾ ਵੀ ਮਸ਼ੀਨ ਤੋਂ ਆਈ ਕਰਕੇ ਉਹਦੀ ਆ ਗਈ।
ਠੀਕ ਆ।
ਹੂੰ। ਬਸ ਪੁੱਤ, ਉਹਦਾ ਮੱਖੀ ਮੱਛਰ ਹੋ ਜਾਂਦਾ ਨਾ ਮੀਂਹਾਂ ਜਿਹਾ ਕਰਕੇ, ਖੇਤਾਂ 'ਚ ਪਾਣੀ ਪੂਣੀ ਗੰਦਾ ਹੁੰਦਾ, ਤਾਂ ਵੀ ਪਸ਼ੂ ਕੇਰਾਂ ਤੋਂ ਉੱਪਰੋਂ ਤਾਂ ਕਰਦਾ ਹੀ ਕਰਦਾ ਜੀ, ਜੋ ਥਾਂ ਬਦਲਿਆ ਗਿਆ।
ਹੂੰ। ਕਰਦਾ ਹੀ ਇੱਕ ਦੋ ਚਵਾਈਆਂ ਦਾ ਬੰਦਾ ਆਪ ਵੀ ਓਪਰੇ ਪਸ਼ੂ ਦੀਆਂ ਡਰ ਕੇ ਕਰਦਾ ਕਿ ਨਹੀਂ?
ਹਾਂਜੀ ਹਾਂ, ਆਪ ਨੂੰ ਵੀ ਜਾਕ ਆਉਂਦੀ ਆ।
ਹੋਰ।
ਬਾਕੀ ਐ ਹੁੰਦਾ ਡਾਕਟਰ ਨੂੰ ਕਹਿੰਦੀ ਕੁਛ ਨਹੀਂ, ਤਾਂ ਐ ਹੁੰਦਾ ਵੀ ਕਈ ਵਾਰੀ ਦੁੱਧ ਹੁਣ ਵੱਧ ਆ ਜੇ, ਡੁੱਲਾ ਆ ਜੇ ਤੇ ਫਿਰ ਔਖਾ ਹੋ ਜਾਂਦਾ।
ਹੂੰ। ਹੂੰ।
ਹੂੰ, ਪਰ ਕਿਹਾ ਕੁਛ ਨਹੀਂ। ਮੈਂ ਰਾਤ ਵੀ ਚੋਈ ਸੀ ਘਰੇ ਇਹ।
ਹੂੰ ਹੂੰ।
ਰਾਤ ਚਲੋ ਆਪਾਂ ਨੂੰ ਕਵੇਲਾ ਹੋ ਗਿਆ, ਤੁਸੀਂ ਵੀ ਬਾਹਰ ਸੀ, ਮੈਂ ਵੀ ਬਾਹਰ ਸੀ।
ਹੂੰ।
ਨਹੀਂ ਆਪਾਂ ਰਾਤ ਬਣਾ ਦੇਣੀ ਸੀ। ਮੰਨੇ ਵਗ ਜਾ ਨਾਲਾ ਜੇ ਨਹਾਉਣਾ, ਨਾਲਾ ਪੁੱਤ।
ਲੈ ਬਈ, ਜਮਾ ਤਿੱਪ ਤਿੱਪ ਨਿਚੋੜਤੀ ਬਾਈ ਨੇ ਕਿ ਨਹੀਂ ਬਾਈ?
ਹਾਂ ਬਈ, ਜੇ ਇਹਨੂੰ ਅਗਲਾ ਐ ਮੰਨ ਲੈ ਵੀ ਖਾਲੀ ਕਰਤੀ, ਹੱਥ ਨੇ ਆ ਕੇ ਆਪਦਾ ਦੁੱਧ ਦੇਖ ਲੈ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹੂੰ
ਦੋ ਡੰਗ ਚ ਹੋਵੇ, ਇੱਕ ਡੰਗ ਚ ਹੋਵੇ, ਦੁੱਧ ਜਿਹੜਾ ਕਹਿਤਾ ਵੀ ਐਵੇਂ ਛੇ ਕਿਲੋ ਕਿਹਾ ਵੀ ਆਪਾਂ ਇਹ ਨਹੀਂ ਕਹਿੰਦੇ ਦੋ ਸੌ ਗ੍ਰਾਮ ਇੱਧਰ ਉੱਧਰ ਹੋ ਜਾਊ, ਉਹਦੀ ਤਾਂ ਆਪਾਂ ਗਾਰੰਟੀ ਨਹੀਂ ਲੈਂਦੇ।
ਹੂੰ ਹੂੰ ਚਲੋ ਇੰਨਾ ਕੁ ਤਾਂ ਬਾਈ ਯਾਰ ਹੋ।
ਇਹ ਨਹੀਂ ਨਿਕਲੂ ਵੀ ਪੰਜ ਹੀ ਕੱਢੂਗੀ ਇਹ, ਉਹ ਕੰਮ ਨਹੀਂ ਹੋਊਗਾ।
ਹੂੰ
ਜਿਵੇਂ ਆਮ ਗੱਲਾਂ ਹੁੰਦੀਆਂ ਵੀ ਅਸੀਂ ਫਲਾਨੇ ਥਾਂ ਗਏ, ਦੱਸਿਆ ਇੰਨਾ ਕੱਢਿਆ ਇੰਨਾ, ਉਹ ਕੁਛ ਨਹੀਂ ਹੈਗਾ।
ਹੂੰ ਠੀਕ।
ਜਿਹੜੀ ਚੀਜ਼ ਹੈ ਤੇ ਸਹੀ ਆ,
ਲੈ ਬਈ, ਤੇ ਲੇਵਾ ਵੀ ਜਮਾ ਝਾੜ ਗਈ ਤੇ।
ਜਮਾ ਝਾੜ ਗਈ, ਫਿਕਸ ਲੇਵੇ ਦੀ ਹੈ, ਕੋਈ ਲਮਕਣਾ ਜਾਂ ਲੇਵਾ ਨਹੀਂ ਲੈ।
ਹਾਂ
ਆਪਾਂ ਇਹ ਬਾਲਟੀ ਵੱਡੀ ਇਹ ਚ ਦਿਖਾ ਵੀ ਦਿੰਨੇ ਆ ਅਲਟ ਪਲਟ ਕੇ ਜੇ ਵੀ ਕਿੰਨਾ ਦੁੱਧ ਹੋਊਗਾ।
ਹੂੰ
ਆ ਛੇ ਕਿਲੋ ਵਾਂਗੂ ਪੈ ਜਾਂਦਾ ਬਾਲਟੀ ਚ।
ਹੂੰ
ਚਲੋ ਝੱਗ ਝੁੱਗ ਮਾਰ ਕੇ ਵੀ ਛੇ ਕਿਲੋ ਦੁੱਧ ਖੁੱਲਾ ਡੁੱਲਾ ਹੈਗਾ ਗਾ ਇਹਦੇ ਥੱਲੇ,
ਹੂੰ ਹੋਊਗਾ ਆਰਾਮ ਨਾਲ ਹਨਾ।
ਆਰਾਮ ਨਾਲ ਹੋਊਗਾ ਜੀ ਛੇ ਕਿਲੋ ਤਾਂ।
ਹੂੰ
ਦੇਖੋ ਲੈ ਹੁਣ ਝੱਗ ਝੁੱਗ ਐਨ ਘਟ ਗਈ ਜਮਾ, ਫੇਰ ਵੀ ਆ ਵੱਜ ਗਿਆ ਛੇ ਤੋਂ ਵੱਧ ਸਕਦਾ, ਘਟਦਾ ਨਹੀਂ ਵੈਸੇ।
ਹੂੰ ਘਟਦਾ ਨਹੀਂ। ਹੂੰ ਤੇ ਲੇਵਾ ਜਮਾ ਝਾੜ ਗਈ, ਬੱਚਾ ਆ ਗਿਆ ਮਗਰ ਬੱਚਾ, ਮੁੱਲ ਜਾਇਜ਼ ਅੜਤਾਲੀ ਹਜ਼ਾਰ ਮੁੱਲ ਤਾਂ ਮੁੱਲ।
ਪਰ ਬੱਚਾ ਆਪਾਂ ਨਾਲ ਹੀ ਦੇਣਾ, ਬੱਚਾ ਬੁੱਚਾ ਨਹੀਂ ਰੱਖਣਾ ਹੀ ਆਪਾਂ ਨੂੰ ਦਿੱਤਾ।
ਠੀਕ ਆ ਬਾਈ, ਕਰਦੀ ਆ।
ਬੱਚੇ ਦਾ ਕਰਦੀ ਵੀ ਆ ਇਹ, ਬੱਚਾ ਚਾਹੁੰਦਾ ਹਜੇ ਵੀ।
ਠੀਕ ਆ।
ਹਾਂ।
ਹੂੰ ਤੇ ਕਿਸੇ ਵੀਰ ਨੂੰ ਬੈੱਡ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।